ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸੋ ਬੜੇ ਭਾਗਾਂ ਵਾਲੇ ਹਾਂ ਜੋ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਬੈਠ ਕੇ ਹਰ ਜਸ ਗੁਰਬਾਣੀ ਸਰਵਣ ਕਰ ਰਹੇ ਹਾਂ। ਸੋ ਅੱਜ ਦੇ ਹੁਕਮ ਦੇ ਵਿੱਚ ਧੰਨ ਧੰਨ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਲੋਕ ਦੇ ਵਿੱਚ ਸਾਨੂੰ ਸਮਝਾਉਣਾ ਕਰ ਰਹੇ ਹਨ। ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨ ਹੈ। ਸਤਿਗੁਰੂ ਜੀ ਕਹਿੰਦੇ, ਭਾਈ ਜੇ ਮਨੁੱਖ ਦਇਆਲ ਸਰਬਵਿਆਪੀ ਭਗਵਾਨ ਦੇ ਨਾਮ ਦੀ ਵਡਿਆਈ ਕਰੇ, ਉਸ ਵਾਹਿਗੁਰੂ ਪਰਮਾਤਮਾ ਦਾ ਨਾਮ ਸਿਮਰਨ ਕਰੇ, ਤਾਂ ਦਇਆਲ ਪੁਰਖ ਭਗਵਾਨ ਹੈ ਨਾਨਕ ਲਿਪਤ ਨਾ ਮਾਇਆ। ਤਾਂ ਉਹ ਸੱਚੇ ਪਿਤਾ ਵਾਹਿਗੁਰੂ ਪ੍ਰਭੂ ਮਿਹਰ ਕਰਦਾ ਹੈ, ਉਸ ਦੇ ਦੁੱਖਾਂ ਦਾ ਨਾਸ਼ ਕਰਦਾ ਹੈ ਅਤੇ ਉਹ ਮਨੁੱਖ ਮਾਇਆ ਦੇ ਮੋਹ ਦੇ ਵਿੱਚ ਨਹੀਂ ਫਸਦਾ। ਫਿਰ ਉਸ ਨੂੰ ਮਾਇਆ ਪੋਹ ਨਹੀਂ ਸਕਦੀ, ਮਾਇਆ ਤੋਂ ਨਿਰਲੇਪ ਹੋ ਜਾਂਦਾ ਹੈ। ਭਾਹੀ ਬਲੰਦੜੀ ਬੁਝ ਗਈ ਰਖੰਦੜੋ ਪ੍ਰਭ ਆਪ। ਪ੍ਰਭੂ ਸਿਮਰਨ ਕੀਤਿਆਂ ਆਪ ਜੀਵ ਦਾ ਰਾਖਾ ਬਣਦਾ ਹੈ। ਜੋ ਵੀ ਮਨੁੱਖ ਪਰਮਾਤਮਾ ਦਾ ਸਿਮਰਨ ਕਰਦਾ ਹੈ, ਫਿਰ ਉਹ ਪ੍ਰਭੂ ਪਰਮਾਤਮਾ ਉਸ ਜੀਵ ਦਾ ਆਪ ਸਹਾਈ ਹੁੰਦਾ ਹੈ, ਆਪ ਰਾਖਾ ਬਣਦਾ ਹੈ ਅਤੇ ਫਿਰ ਉਸ ਦੇ ਅੰਦਰ ਜੋ ਮਾਇਆ ਦੀ ਤ੍ਰਿਸ਼ਨਾ ਦੀ ਅੱਗ ਜਲ ਰਹੀ ਹੈ, ਸੋ ਪਰਮਾਤਮਾ ਦਾ ਨਾਮ ਸਿਮਰਨ ਦੇ ਨਾਲ ਉਹ ਤ੍ਰਿਸ਼ਨਾ ਦੀ ਅੱਗ ਬੁਝ ਜਾਂਦੀ ਹੈ। ਜਿਸ ਤਰ੍ਹਾਂ ਇੱਕ ਵਾਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਗਤ ਜਲੰਦੇ ਨੂੰ ਤਾਰਦੇ ਹੋਏ ਲਾਹੌਰ ਦੇ ਵਿੱਚ ਪਹੁੰਚੇ ਅਤੇ ਉੱਥੇ ਪਹੁੰਚ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਨੇ ਵੇਖਿਆ ਕਿ ਉੱਥੋਂ ਦੇ ਲੋਕ ਜਿਨ੍ਹਾਂ ਨੇ ਕੱਚਾ ਧਨ, ਝੂਠਾ ਧਨ ਇਕੱਠਾ ਕਰ ਕਰਕੇ ਜਿਹੜਾ ਆਪਣਾ ਮਨ ਹੈ ਉਹ ਮਾਇਆ ਦੇ ਪਿੱਛੇ ਲਗਾਇਆ ਹੋਇਆ ਹੈ ਅਤੇ ਝੂਠੇ ਦਾਅਵਿਆਂ ਦੇ ਵਿੱਚ, ਝੂਠੇ ਵਿਖਾਵਿਆਂ ਦੇ ਵਿੱਚ ਜਿਹੜਾ ਆਪਣਾ ਜੀਵਨ ਹੈ ਉਹ ਅਜਾਈਂ ਗਵਾ ਰਹੇ ਹਨ।
ਉੱਥੋਂ ਦਾ ਇੱਕ ਪੁਰਾਤਨ ਰਿਵਾਜ ਸੀ ਕਿ ਜਿਸ ਦੇ ਕੋਲ ਇੱਕ ਲੱਖ ਰੁਪਏ ਹੁੰਦੇ ਤਾਂ ਉਸ ਮਾਲਕ ਦੇ ਘਰ ਦੇ ਉੱਪਰ ਇੱਕ ਝੰਡਾ ਲਗਾਇਆ ਜਾਂਦਾ ਸੀ। ਉਹ ਮਾਲਕ ਆਪਣੇ ਘਰ ਦੇ ਉੱਪਰ ਚੁਬਾਰੇ ਦੇ ਉੱਪਰ ਇੱਕ ਝੰਡਾ ਗੱਡ ਦਿੰਦਾ ਜਾਂਦਾ ਸੀ। ਜਿਸ ਦੇ ਕੋਲ ਦੋ ਲੱਖ ਰੁਪਏ ਹੁੰਦੇ ਤਾਂ ਉਹ ਆਪਣੇ ਘਰ ਦੇ ਉੱਪਰ ਦੋ ਝੰਡੇ ਗੱਡ ਦਿੰਦਾ ਸੀ। ਇਸੇ ਤਰ੍ਹਾਂ ਉੱਥੋਂ ਦਾ ਇੱਕ ਸੇਠ ਸੀ ਦੁਨੀ ਚੰਦ, ਜਿਸ ਨੇ ਆਪਣੇ ਘਰ ਦੇ ਉੱਪਰ, ਆਪਣੇ ਛੱਤ ਦੇ ਉੱਪਰ, ਆਪਣੇ ਚੁਬਾਰੇ ਦੇ ਉੱਪਰ ਸੱਤ ਝੰਡੇ ਲਗਾਏ ਹੋਏ ਸਨ। ਇਸ ਦਾ ਮਤਲਬ ਹੈ ਕਿ ਉਸ ਦੇ ਕੋਲ ਸੱਤ ਲੱਖ ਰੁਪਏ ਸਨ, ਕਿਉਂਕਿ ਉਸ ਸਮੇਂ ਦੀ ਜਿਹੜੀ ਮਾਇਆ ਸੀ ਉਹ ਬਹੁਤ ਕੀਮਤੀ ਸੀ। ਉਦੋਂ ਦੇ ਸੱਤ ਲੱਖ ਰੁਪਏ ਸੱਤ ਅਰਬ ਦੇ ਬਰਾਬਰ ਹੁੰਦੇ ਸਨ। ਸਤਿਗੁਰੂ ਜੀ ਨੇ ਇਸ ਮਦਹੋਸ਼ ਮਨੁੱਖ ਨੂੰ ਜਗਾਉਣ ਵਾਸਤੇ ਇੱਕ ਸੂਈ ਦੀ ਚੋਭ ਲਗਾਈ, ਭਾਵ ਕਿ ਦੁਨੀ ਚੰਦ ਨੂੰ ਇੱਕ ਸੂਈ ਦਿੱਤੀ ਅਤੇ ਉਸ ਨੂੰ ਕਿਹਾ ਕਿ ਇਹ ਸਾਡੀ ਅਮਾਨਤ ਸਮਝ ਕੇ ਰੱਖ ਲੈ, ਜਦੋਂ ਤੂੰ ਇਸ ਲੋਕ ਦੇ ਵਿੱਚੋਂ ਪਰਲੋਕ ਦੇ ਵਿੱਚ ਜਾਵੇਗਾ ਤਾਂ ਅਸੀਂ ਇਹ ਸੂਈ ਤੈਥੋਂ ਪਰਲੋਕ ਦੇ ਵਿੱਚ ਲਵਾਂਗੇ। ਤਾਂ ਦੁਨੀ ਚੰਦ ਨੇ ਸੱਤ ਵਚਨ ਕਹਿ ਕੇ ਉਹ ਸੂਈ ਆਪਣੇ ਕੋਲ ਰੱਖ ਲਈ ਅਤੇ ਜਦੋਂ ਆਪਣੀ ਘਰਵਾਲੀ ਨੂੰ ਦੱਸਿਆ ਕਿ ਅੱਜ ਇੱਕ ਫਕੀਰ ਮਿਲੇ ਹਨ ਗੁਰੂ ਨਾਨਕ ਦੇਵ ਜੀ ਅਤੇ ਉਹਨਾਂ ਨੇ ਮੈਨੂੰ ਇੱਕ ਸੂਈ ਦਿੱਤੀ ਹੈ ਅਤੇ ਮੈਨੂੰ ਕਿਹਾ ਹੈ ਕਿ ਜਿਹੜੀ ਇਹ ਸੂਈ ਹੈ ਇਹ ਅਸੀਂ ਤੈਥੋਂ ਪਰਲੋਕ ਦੇ ਵਿੱਚ ਲਵਾਂਗੇ। ਪਰੰਤੂ ਜਿਹੜਾ ਦੁਨੀ ਚੰਦ ਸੀ ਉਸ ਦੀ ਘਰਵਾਲੀ ਬਹੁਤ ਸਮਝਦਾਰ ਸੀ। ਉਸਨੇ ਦੁਨੀ ਚੰਦ ਨੂੰ ਸਮਝਾਇਆ ਕਿ ਮਨੁੱਖ ਇਸ ਦੁਨੀਆ ਦੇ ਉੱਪਰ ਖਾਲੀ ਹੱਥ ਆਉਂਦਾ ਹੈ ਅਤੇ ਖਾਲੀ ਹੱਥ ਹੀ ਚਲਿਆ ਜਾਂਦਾ ਹੈ, ਉਹ ਆਪਣੇ ਨਾਲ ਕੁਝ ਨਹੀਂ ਲੈ ਕੇ ਜਾਂਦਾ। ਇਸੇ ਕਰਕੇ ਤੁਸੀਂ ਵੀ ਇਸ ਲੋਕ ਦੇ ਵਿੱਚੋਂ ਜਦੋਂ ਪਰਲੋਕ ਦੇ ਵਿੱਚ ਜਾਣਾ ਹੈ ਤਾਂ ਤੁਸੀਂ ਵੀ ਖਾਲੀ ਹੱਥ ਚਲੇ ਜਾਵੋਗੇ, ਇਹ ਸੂਈ ਤੁਹਾਡੇ ਨਾਲ ਨਹੀਂ ਜਾਣੀ। ਮਨੁੱਖ ਇਸ ਦੁਨੀਆ ਤੋਂ ਆਪਣੇ ਨਾਲ ਕੁਝ ਵੀ ਨਹੀਂ ਲੈ ਕੇ ਜਾਂਦਾ। ਤੁਸੀਂ ਗੁਰੂ ਜੀ ਨੂੰ ਜਿਹੜਾ ਬਚਨ ਕਰਕੇ ਆਏ ਹੋ, ਇਹ ਅਮਾਨਤ ਉਹਨਾਂ ਨੂੰ ਵਾਪਸ ਕਰਕੇ ਆਓ। ਤਾਂ ਦੁਨੀ ਚੰਦ ਆਪਣੀ ਘਰਵਾਲੀ ਦੀ ਗੱਲ ਮੰਨ ਕੇ ਵਾਪਸ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੇ ਕੋਲ ਚਲਾ ਗਿਆ ਅਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਨੂੰ ਕਹਿਣ ਲੱਗੇ ਕਿ ਸਤਿਗੁਰੂ ਜੀ, ਜਿਹੜਾ ਮਨੁੱਖ ਹੈ ਉਹ ਇਸ ਦੁਨੀਆ ਦੇ ਉੱਪਰ ਖਾਲੀ ਹੱਥ ਆਉਂਦਾ ਹੈ ਅਤੇ ਖਾਲੀ ਹੱਥ ਹੀ ਚਲਿਆ ਜਾਂਦਾ ਹੈ।
ਪਰੰਤੂ ਤੁਸੀਂ ਨੇ ਮੈਨੂੰ ਇਹ ਸੂਈ ਦਿੱਤੀ ਹੈ ਅਤੇ ਤੁਸੀਂ ਕਿਹਾ ਹੈ ਕਿ ਸੂਈ ਪਰਲੋਕ ਦੇ ਵਿੱਚ ਤੁਹਾਡੇ ਤੋਂ ਲਵਾਂਗੇ, ਪਰੰਤੂ ਮੈਂ ਤਾਂ ਇਸ ਦੁਨੀਆ ਤੋਂ ਖਾਲੀ ਹੱਥ ਚਲਿਆ ਜਾਣਾ ਹੈ। ਇਹ ਸੂਈ ਮੈਂ ਕਿਸ ਤਰ੍ਹਾਂ ਆਪਣੇ ਨਾਲ ਲੈ ਕੇ ਜਾਵਾਂਗਾ? ਤਾਂ ਉੱਥੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੁਨੀ ਚੰਦ ਨੂੰ ਸਮਝਾਉਣ ਲੱਗੇ ਕਿ ਦੁਨੀ ਚੰਦ, ਇਹ ਜਿਹੜੀ ਤੂੰ ਮਾਇਆ ਇਕੱਠੀ ਕਰ ਰਿਹਾ ਹੈ, ਇਹ ਜਿਹੜੇ ਤੂੰ ਸੱਤ ਝੰਡੇ ਆਪਣੇ ਘਰ ਦੇ ਉੱਪਰ ਲਗਾਏ ਹਨ, ਇੰਨੀ ਮਾਇਆ ਤੂੰ ਇਕੱਠੀ ਕਰ ਲਈ ਹੈ, ਇਹ ਵੀ ਤੇਰੇ ਨਾਲ ਨਹੀਂ ਜਾਣੀ, ਇਹ ਵੀ ਸਾਰੀ ਇੱਥੇ ਹੀ ਰਹਿ ਜਾਵੇਗੀ। ਜਦੋਂ ਇੰਨੀ ਗੱਲ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਨੇ ਦੁਨੀ ਚੰਦ ਨੂੰ ਸਮਝਾਈ ਤਾਂ ਦੁਨੀ ਚੰਦ ਨੂੰ ਗਿਆਨ ਆ ਗਿਆ। ਦੁਨੀ ਚੰਦ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੇ ਚਰਨਾਂ ਦੇ ਉੱਪਰ ਢਹਿ ਗਿਆ ਅਤੇ ਆਪਣੀ ਗਲਤੀ ਮੰਨਣ ਲੱਗ ਪਿਆ ਕਿ ਸਤਿਗੁਰੂ ਜੀ, ਮੈਂ ਜਿਹੜਾ ਆਪਣਾ ਮਨ ਹੈ ਉਹ ਮਾਇਆ ਦੇ ਪਿੱਛੇ ਲਾ ਲਿਆ ਸੀ, ਪਰੰਤੂ ਮੈਨੂੰ ਇਹ ਨਹੀਂ ਸੀ ਪਤਾ ਕਿ ਜਿਹੜੀ ਮਾਇਆ ਹੈ ਇਹ ਧਨ ਹੈ, ਇਹ ਇੱਥੇ ਹੀ ਸੜ ਜਾਣਾ ਹੈ, ਇੱਥੇ ਹੀ ਨਾਸ ਹੋ ਜਾਣਾ ਹੈ। ਫਿਰ ਉੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਨੇ ਦੁਨੀ ਚੰਦ ਨੂੰ ਤਾਰਿਆ, ਦੁਨੀ ਚੰਦ ਨੂੰ ਫਿਰ ਪਰਮਾਤਮਾ ਦੇ ਸਿਮਰਨ ਦੇ ਵਿੱਚ ਲਾਇਆ। ਫਿਰ ਦੁਨੀ ਚੰਦ ਨੇ ਜਿਹੜੀ ਆਪਣੀ ਇਕੱਠੀ ਕੀਤੀ ਹੋਈ ਮਾਇਆ ਸੀ ਉਹ ਲੰਗਰਾਂ ਦੇ ਵਿੱਚ ਲਾਉਣੀ ਸ਼ੁਰੂ ਕਰ ਦਿੱਤੀ। ਆਪਣੇ ਅੱਧੇ ਘਰ ਨੂੰ ਧਰਮਸ਼ਾਲਾ ਬਣਾ ਦਿੱਤਾ। ਆਏ ਗਏ ਰਾਹਗੀਰ ਰਾਹਗੀਰ ਨੂੰ ਲੰਗਰ ਪ੍ਰਸ਼ਾਦਾ ਛਕਾਉਣਾ ਸ਼ੁਰੂ ਕਰ ਦਿੱਤਾ। ਆਪ ਵੀ ਨਾਮ ਜਪਣ ਲੱਗ ਪਏ ਅਤੇ ਹੋਰਾਂ ਨੂੰ ਵੀ ਨਾਮ ਜਪਣਾ ਸ਼ੁਰੂ ਕਰ ਦਿੱਤਾ, ਹੋਰਾਂ ਨੂੰ ਵੀ ਨਾਮ ਜਪਾਉਣਾ ਸ਼ੁਰੂ ਕਰ ਦਿੱਤਾ। ਇਸੇ ਕਰਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਨੇ ਦੁਨੀ ਚੰਦ ਨੂੰ ਤਾਰਿਆ। ਇਸੇ ਕਰਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੀ ਗੁਰਬਾਣੀ ਦੇ ਵਿੱਚ ਵੀ ਇਹੀ ਸਮਝਾਉਂਦੇ ਹਨ, ਭਾਹੇ ਬਲੰਦੜੀ ਬੁਝ ਗਈ ਰਖੰਦੜੋ ਪ੍ਰਭ ਆਪ। ਉਹ ਪ੍ਰਭੂ ਜਿਹੜਾ ਵੀ ਮਨੁੱਖ ਉਸ ਪ੍ਰਭੂ ਦਾ ਸਿਮਰਨ ਕਰਦਾ ਹੈ, ਉਹਦਾ ਨਾਮ ਜਪਦਾ ਹੈ, ਫਿਰ ਉਹ ਪਰਮਾਤਮਾ, ਉਹ ਵਾਹਿਗੁਰੂ ਆਪ ਉਸ ਜੀਵ ਦਾ ਰਾਖਾ ਬਣਦਾ ਹੈ। ਫਿਰ ਜਿਸ ਮਨੁੱਖ ਨੂੰ ਮਾਇਆ ਦੀ ਤ੍ਰਿਸ਼ਨਾ ਲੱਗ ਜਾਂਦੀ ਹੈ, ਫਿਰ ਪਰਮਾਤਮਾ ਦਾ ਨਾਮ ਸਿਮਰ ਕੇ ਉਸ ਦੇ ਅੰਦਰੋਂ ਉਹ ਜਿਹੜੀ ਤ੍ਰਿਸ਼ਨਾ ਦੀ ਅੱਗ ਹੈ ਉਹ ਬੁਝ ਜਾਂਦੀ ਹੈ। ਜਿਨ ਉਪਾਈ ਮੇਦਨੀ ਨਾਨਕ ਸੋ ਪ੍ਰਭ ਜਾਪ। ਗੁਰੂ ਅਰਜਨ ਦੇਵ ਜੀ ਮਹਾਰਾਜ ਸਮਝਾਉਂਦੇ ਹਨ ਕਿ ਭਾਈ, ਜਿਸ ਪ੍ਰਭੂ ਪਰਮਾਤਮਾ ਨੇ ਇਹ ਸਾਰੀ ਸ੍ਰਿਸ਼ਟੀ ਰਚੀ ਹੈ, ਮਨੁੱਖ ਬਣਾਇਆ ਹੈ, ਜੀਵ ਜੰਤੂ ਪੈਦਾ ਕੀਤੇ ਹਨ, ਪੇੜ ਪੌਦੇ ਪੈਦਾ ਕੀਤੇ ਹਨ, ਇਹ ਸਾਰੀ ਸ੍ਰਿਸ਼ਟੀ ਰਚੀ ਹੈ, ਉਸ ਵਾਹਿਗੁਰੂ ਪਰਮਾਤਮਾ ਦਾ ਸਿਮਰਨ ਕਰਿਆ ਕਰ, ਉਸ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰ ਜਿਸ ਨੇ ਤੈਨੂੰ ਇੰਨਾ ਸੋਹਣਾ ਸਰੀਰ ਬਖਸ਼ਿਆ ਹੈ।
ਕਿਉਂਕਿ ਜਿਸ ਦੇ ਕੋਲ ਸਰੀਰ ਦੀ ਘਾਟ ਹੈ, ਉਸ ਨੂੰ ਪਤਾ ਲੱਗਦਾ ਹੈ ਕਿ ਸਰੀਰ ਕਿੰਨਾ ਕੀਮਤੀ ਹੈ। ਜਿਸ ਦੇ ਕੋਲ ਅੱਖਾਂ ਨਹੀਂ ਹਨ, ਉਹਨਾਂ ਨੂੰ ਅੱਖਾਂ ਦੀ ਕੀਮਤ ਦਾ ਪਤਾ ਹੈ। ਜਿਨ੍ਹਾਂ ਦੇ ਕੋਲ ਪੈਰ ਨਹੀਂ ਹਨ, ਲੱਤਾਂ ਨਹੀਂ ਹਨ, ਉਹਨਾਂ ਨੂੰ ਪਤਾ ਹੈ ਕਿ ਲੱਤਾਂ ਦੀ ਕੀਮਤ ਕੀ ਹੈ। ਜਿਨ੍ਹਾਂ ਦੇ ਕੋਲ ਹੱਥ ਨਹੀਂ ਹਨ, ਜਿਨ੍ਹਾਂ ਦੇ ਕੋਲ ਜ਼ੁਬਾਨ ਨਹੀਂ ਹੈ, ਉਹਨਾਂ ਨੂੰ ਪਤਾ ਲੱਗਦਾ ਹੈ ਕਿ ਸਰੀਰ ਦੀ ਕਿੰਨੀ ਕੀਮਤ ਹੈ। ਸੋ ਸਤਿਗੁਰਾਂ ਨੇ ਸਾਨੂੰ ਇੰਨਾ ਕੀਮਤੀ ਅਮੋਲਕ ਸਰੀਰ ਬਖਸ਼ਿਆ ਹੈ, ਤਾਂ ਸਾਨੂੰ ਇਸ ਨੂੰ ਪਰਮਾਤਮਾ ਦੇ ਸਿਮਰਨ ਦੇ ਵਿੱਚ ਲਾਉਣਾ ਚਾਹੀਦਾ ਹੈ। ਸਭ ਤੋਂ ਕੀਮਤੀ ਹਨ ਸਾਡੇ ਸਵਾਸ। ਮਨੁੱਖ ਦਿਨ ਦੇ ਵਿੱਚ ਚੌਵੀ ਘੰਟਿਆਂ ਦੇ ਵਿੱਚ ਚੌਵੀ ਹਜ਼ਾਰ ਵਾਰ ਸਵਾਸ ਲੈਂਦਾ ਹੈ, ਚੌਵੀ ਹਜ਼ਾਰ ਵਾਰ ਸਾਹ ਲੈਂਦਾ ਹੈ। ਪਰੰਤੂ ਇਹ ਜਿਹੜੇ ਮਨੁੱਖ ਦੇ ਸਾਹ ਹਨ, ਇਹ ਵਿਅਰਥ ਜਾ ਰਹੇ ਹਨ। ਜਿਹੜਾ ਮਨੁੱਖ ਹੈ, ਜਿਸ ਨੂੰ ਸਮਝ ਆ ਜਾਂਦੀ ਹੈ, ਫਿਰ ਆਪਣੇ ਹਰ ਇੱਕ ਸਾਹ ਦੇ ਨਾਲ ਵਾਹਿਗੁਰੂ ਦਾ ਸਿਮਰਨ ਕਰਦਾ ਹੈ। ਫਿਰ ਉੱਠਣ ਲੱਗਿਆਂ ਵੀ, ਬੈਠਣ ਲੱਗਿਆ ਵੀ ਪਰਮਾਤਮਾ ਦਾ ਨਾਮ ਜਪਦਾ ਹੈ। ਇਸੇ ਕਰਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਸਮਝਾਉਂਦੇ ਹਨ ਕਿ ਭਾਈ, ਜਿਸ ਪ੍ਰਭੂ ਪਰਮਾਤਮਾ ਨੇ ਇਹ ਸਾਰੀ ਸ੍ਰਿਸ਼ਟੀ ਰਚੀ ਹੈ, ਉਸ ਦਾ ਸਿਮਰਨ ਸਾਨੂੰ ਕਰਨਾ ਚਾਹੀਦਾ ਹੈ। ਉਸ ਦੀ ਬੰਦਗੀ ਦੇ ਵਿੱਚ, ਉਸ ਦੇ ਨਾਮ ਸਿਮਰਨ ਦੇ ਵਿੱਚ ਸਾਨੂੰ ਜੁੜਨਾ ਚਾਹੀਦਾ ਹੈ। ਫੇਰ ਹੀ ਸਾਡਾ ਇਸ ਦੁਨੀਆ ਦੇ ਉੱਪਰ ਆਇਆ, ਫੇਰ ਹੀ ਸਾਨੂੰ ਸਫਲਾ ਸਹਾਈ ਹੋਣਾ ਹੈ। ਜਿਹੜਾ ਮਨੁੱਖਾ ਸਰੀਰ ਸਾਨੂੰ ਪਰਮਾਤਮਾ ਨੇ ਬਖਸ਼ਿਆ ਹੈ, ਉਸ ਨੂੰ ਪਰਮਾਤਮਾ ਦੇ ਨਾਮ ਸਿਮਰਨ ਦੇ ਵਿੱਚ ਲਾਉਣਾ ਚਾਹੀਦਾ ਹੈ, ਫੇਰ ਹੀ ਸਾਡੀ ਮੁਕਤੀ ਹੋਣੀ ਹੈ। ਇਸੇ ਕਰਕੇ ਜਿੰਨਾ ਵੀ ਸਮਾਂ ਮਿਲੇ ਤਾਂ ਪਰਮਾਤਮਾ ਦਾ ਨਾਮ ਸਾਨੂੰ ਸਿਮਰਨਾ ਚਾਹੀਦਾ ਹੈ। ਸੋ ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।